ਨਮਸਕਾਰ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਕਾਕਾ ਰਾਮ ਵਰਮਾ ਜੀ ਜਿਹੜੇ ਕਿ ਸਮਾਜ ਸੇਵੀ ਨੇ, ਜਿਹੜੇ ਕਿ ਲੋਕਾਂ ਵਿੱਚ, ਸਕੂਲਾਂ, ਕਾਲਜਾਂ ਵਿੱਚ, ਸੰਸਥਾਵਾਂ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕਰਦੇ ਨੇ ਔਰ ਆਫਤਾਂ ਤੋਂ ਬਚਣ ਦੇ ਉਪਾਅ ਵੀ ਦੱਸਦੇ ਨੇ। ਇਸ ਮੌਕੇ ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਕਿ ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਜਦੋਂ ਬੱਚਿਆਂ ਨੂੰ ਸਹੀ ਗਾਈਡੈਂਸ ਮਿਲਦੀ ਹੈ, ਸਹੀ ਲਾਈਨ ਮਿਲਦੀ ਹੈ, ਤਾਂ ਬੱਚੇ ਫਿਰ ਕਿਸੇ ਦੀ ਮਤਲਬ ਬਾਤ ਨਹੀਂ ਪੁੱਛਦੇ, ਉਹ ਕਿਸੇ ਦਾ ਪੰਧ ਨਹੀਂ ਪੁੱਛਦੇ ਕਿ ਕੀ ਹੋਣਾ ਕੀ ਨਹੀਂ ਹੋਣਾ, ਬਸ ਉਸ ਟਰੈਕ ਤੇ ਚੱਲੀ ਜਾਂਦੇ ਆ। ਔਰ ਵਰਮਾ ਸਾਹਿਬ ਤਾਂ ਮੈਂ ਦੱਸਾਂ ਅਜਿਹੀ ਪਰਸਨੈਲਿਟੀ ਹੈ ਜਿਹੜੀ ਕਿ ਬਾ ਕਮਾਲ ਹੈ, ਜਿਹੜੀ ਕਿ ਵਕਤ ਕੱਢ ਕੱਢ ਕੇ, ਵਕਤ ਕੱਢ ਕੱਢ ਕੇ ਲੋਕਾਂ ਨੂੰ ਜਾਗਰੂਕ ਕਰਦੇ ਨੇ। ਔਰ ਉਹਨਾਂ ਦੇ ਨਾਲ ਬੈਠੇ ਰਾਮ ਸ਼ਰਨ ਜੀ ਜਿਹੜੇ ਕਿ ਪੰਜਾਬ ਪੁਲਿਸ ਦੇ ਵਿੱਚ ਬਤੌਰ ASI ਆਪਣੀਆਂ ਸੇਵਾਵਾਂ ਦੇ ਰਹੇ ਨੇ, ਉਹ ਵੀ ਵਰਮਾ ਜੀ ਦੇ ਨਾਲ ਹੁੰਦੇ ਨੇ। ਉਹ ਟ੍ਰੈਫਿਕ ਦੇ ਜ਼ਰੀਏ ਔਰ ਜਿਹੜੀਆਂ ਕਹਿ ਸਕਦੇ ਆ ਕਿ ਅਨਨੋਨ ਕਾਲਸ ਆਉਂਦੀਆਂ ਨੇ ਔਰ ਉਹਨਾਂ ਦੇ ਪ੍ਰਤੀ ਕਿਸ ਤਰ੍ਹਾਂ ਸੁਚੇਤ ਹੋਣਾ, ਉਹ ਵੀ ਬਹੁਤ ਸਾਰਾ ਕੁਝ ਜਾ ਕੇ ਸਕੂਲਾਂ ਕਾਲਜਾਂ ਦੇ ਵਿੱਚ ਫੇਕ ਕਾਲ ਬਾਰੇ ਦੱਸਦੇ ਨੇ ਕਿ ਬਹੁਤ ਸਾਰੀਆਂ ਕਾਲਸ ਆਉਂਦੀਆਂ ਨੇ, ਫੇਕ ਕਾਲ ਆਉਂਦੀਆਂ ਨੇ। ਜਦੋਂ ਫੇਕ ਕਾਲ ਆਉਂਦੀਆਂ ਨੇ ਤਾਂ ਅਣਜਾਣ ਲੋਕ ਜਿਹੜੇ ਨੇ ਕੁਛ ਨਾ ਕੁਛ ਫਸ ਵੀ ਜਾਂਦੇ ਨੇ। ਕੋਈ ਕਹਿੰਦਾ ਕਿ ਤੁਹਾਡੇ ਅਕਾਊਂਟ ਵਿੱਚ ਇੰਨੇ ਪੈਸੇ ਆਉਣਗੇ, ਤੁਸੀਂ ਆਪਣਾ ਅਕਾਊਂਟ ਨੰਬਰ, ਪਾਸਵਰਡ ਵਿੱਚ, ਬਹੁਤ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਰਾਮ ਸ਼ਰਨ ਦੇ ਨਾਲ ਵੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਲੇਕਿਨ ਸਵਾਲ ਇੱਥੇ ਹੈ ਕਿ ਵਰਮਾ ਸਾਹਿਬ ਨੇ ਬੱਚਿਆਂ ਦੀ ਗਾਈਡਲਾਈਨ, ਜਿਹੜੀ ਸਹੀ ਗਾਈਡਲਾਈਨ ਹੈ, ਉਸ ਦੇ ਬਾਰੇ ਕੀ ਕਿਹਾ ਹੈ। ਆਓ ਮਾਰਦੇ ਉਹਨਾਂ ਦੇ ਨਾਲ ਹੋਈ ਗੱਲਬਾਤ ਤੇ ਇੱਕ ਨਜ਼ਰ। ਸ਼੍ਰੀ ਕਾਕਾ ਰਾਮ ਵਰਮਾ ਜੀ ਇਸ ਵਕਤ ਮੇਰੇ ਨਾਲ ਨੇ ਔਰ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਜਾਗਰੂਕ ਕਰਦੇ ਨੇ, ਪੇਰੈਂਟਸ ਨੂੰ ਜਾਗਰੂਕ ਕਰਦੇ ਨੇ। ਔਰ ਇਹਨਾਂ ਦੀ ਡਿਊਟੀ ਦੇਖੋ, ਰਾਮ ਸ਼ਰਨ ਜੀ ਬਿਲਕੁਲ ਨਾਲ ਹੀ ਬੈਠੇ ਨੇ, ASI ਸਾਹਿਬ, ਜਿਹੜੇ ਕਿ ਮਤਲਬ ਇਹਨਾਂ ਦੀ ਡਿਊਟੀ ਇਹੀ ਹੈ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਜਾਗਰੂਕ ਕੀਤਾ ਜਾਵੇ ਮੌਜੂਦਾ ਹਾਲਾਤਾਂ ਤੋਂ। ਵਰਮਾ ਸਾਹਿਬ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਕਿਸ ਤਰ੍ਹਾਂ ਦੇ ਬੱਚਿਆਂ ਦੇ ਨਾਲ ਇਹਨਾਂ ਦਾ ਵਾਸਤਾ ਪੈਂਦਾ ਹੈ, ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਸਕੂਲਾਂ ਕਾਲਜਾਂ ਵਿੱਚ, ਸੰਸਥਾਵਾਂ ਵਿੱਚ ਕਰਦੇ ਨੇ, ਉਹਨਾਂ ਨਾਲ ਡਿਟੇਲ 'ਚ ਗੱਲ ਕਰਦੇ ਹਾਂ। ਵਰਮਾ ਸਾਹਿਬ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਨਮਸਕਾਰ ਸਰ।
ਰਾਮ ਸ਼ਰਨ ਜੀ, ਕੀ ਹਾਲ ਚਾਲ ਨੇ?
ਬਹੁਤ ਅੱਛਾ ਭਾਜੀ, ਬਹੁਤ।
ਵਰਮਾ ਸਾਹਿਬ, ਮੇਰਾ ਕੁਐਸਚਨ ਇਹੀ ਹੈ ਕਿ ਤੁਹਾਨੂੰ ਪੂਰੀ ਜ਼ਿੰਦਗੀ ਦੇ ਵਿੱਚੋਂ ਉਹ ਪਲ ਜਿਹੜੇ ਤੁਸੀਂ ਰੋਜ਼ ਸਮਾਜ ਦੇ ਲਈ, ਬੱਚਿਆਂ ਲਈ ਸਕੂਲ ਕਾਲਜਾਂ ਵਿੱਚ ਜਾਣ ਦਾ ਤੁਹਾਨੂੰ ਸਬੱਬ ਮਿਲਦਾ ਹੈ, ਕਿਸ ਕਿਸ ਤਰ੍ਹਾਂ ਦੇ ਬੱਚੇ ਜਿਹੜੇ ਨੇ ਉਹਨਾਂ ਦੇ ਨਾਲ ਤੁਹਾਡਾ ਰਾਬਤਾ ਕਾਇਮ ਹੁੰਦਾ ਹੈ?
ਦੇਖੋ ਸਰ, ਬੱਚੇ ਕਈ ਤਰ੍ਹਾਂ ਦੇ ਆ, ਸ਼ਰਾਰਤੀ ਆ, ਕਈ ਮਿਹਨਤੀ ਆ, ਕੰਮ ਕਰਨਾ ਚਾਹੁੰਦੇ ਆ, ਪੈਸਾ ਵੀ ਕਮਾਉਣਾ ਚਾਹੁੰਦੇ ਆ, ਮਾਂ-ਬਾਪ ਦਾ ਸਹਾਰਾ ਵੀ ਬਣਨਾ ਚਾਹੁੰਦੇ ਆ। ਲੇਕਿਨ ਬੱਚਿਆਂ ਨੂੰ ਮਾਂ-ਬਾਪ ਤਾਂ ਗਾਈਡ ਕਰਦੇ ਨਹੀਂ, ਮਾਂ-ਬਾਪ ਕੋਲ ਟਾਈਮ ਹੀ ਨਹੀਂ ਹੈਗਾ। ਤੇ ਕਈ ਸਕੂਲ ਵਾਲੇ ਤਾਂ ਇਹ ਕਹਿੰਦੇ ਆ ਜੀ ਮਾਂ-ਬਾਪ ਦੀਆਂ ਆਪਣੀਆਂ ਇੱਛਾਵਾਂ ਹੀ ਨਹੀਂ ਹਾਲੇ ਪੂਰੀਆਂ ਹੋਈਆਂ, ਇਸ ਕਰਕੇ ਬੱਚੇ ਦੀ ਪਰਵਾਹ ਨਹੀਂ ਕਰਦੇ। ਤੋ ਅੱਜ ਕੱਲ੍ਹ ਬਹੁਤ ਜ਼ਰੂਰੀ ਹੈ, ਜਿਵੇਂ ਸਿੰਗਲਾ ਜੀ ਦੱਸ ਰਹੇ ਸੀਗੇ ਵੀ ਜੇ ਬੱਚੇ ਨੂੰ 10ਵੀਂ ਦੇ ਵਿੱਚ, 8ਵੀਂ, 9ਵੀਂ, 10ਵੀਂ ਦੇ ਵਿੱਚ ਗਾਈਡ ਕਰ ਦਿੱਤਾ ਜਾਵੇ ਵੀ ਬੇਟਾ ਆਉਣ ਵਾਲਾ ਸਮਾਂ ਤੁਹਾਡੇ ਲਈ ਬਰਬਾਦੀ ਵੀ ਲਿਆ ਸਕਦਾ ਹੈ, ਤੁਹਾਡੇ ਲਈ ਖੁਸ਼ੀਆਂ ਵੀ ਲਿਆ ਸਕਦਾ ਹੈਗਾ।
ਜੇ ਗਲਤ ਕੰਮ ਕਰੋਗੇ ਤਾਂ ਬਰਬਾਦ ਹੋ ਜਾਓਗੇ, ਜੇ ਅੱਛਾ ਕੰਮ ਕਰੋਗੇ। ਹੁਣ ਪੈਸਾ ਕਮਾਉਣ ਦੇ ਦੋ ਢੰਗ ਹੈਗੇ ਆ, ਮਿਹਨਤ ਕਰੋ ਇਮਾਨਦਾਰੀ ਨਾਲ। ਇੱਕ ਹੈ ਪਿਸਤੌਲ ਚੱਕ ਲਓ, ਬੰਦੂਕ ਚੱਕ ਲਓ, ਚਾਕੂ ਚੱਕ ਲਓ, ਲੋਕਾਂ ਨੂੰ ਲੁੱਟੀ ਜਾਓ। ਹੁਣ ਜਿਹੜਾ ਬੰਦਾ ਲੁੱਟਦਾ ਹੈ ਜਾਂ ਗਲਤ ਕੰਮ ਕਰਦਾ, ਉਹਨੂੰ ਇਹ ਪਤਾ ਹੈ ਮੈਂ ਕਦੇ ਨਾ ਕਦੇ ਫਸਾਂਗਾ ਤੇ ਪੈਸਾ ਵੀ ਵਾਪਸ ਚਲਾ ਜਾਏਗਾ, ਜ਼ਿੰਦਗੀ ਮੇਰੀ ਜੇਲ੍ਹਾਂ 'ਚ ਕੱਟੇਗੀ। ਦੂਸਰਾ, ਜਿਹੜਾ ਬੰਦਾ ਮਿਹਨਤ ਕਰਕੇ ਥੋੜਾ ਥੋੜਾ ਰਾਈਜ਼ ਕਰਦਾ ਹੈ, ਉਹ ਹਮੇਸ਼ਾ ਖੁਸ਼ ਰਹਿੰਦਾ ਹੈ। ਪਰ ਹਰ ਬੱਚੇ ਨੂੰ ਇਹ ਗਾਈਡੈਂਸ ਪਤਾ ਹੋਵੇ। ਅੱਜ ਕੱਲ੍ਹ ਬੱਚੇ ਇਹੋ ਜਿਹੀ ਥਾਂ ਜਾਂਦੇ ਆ ਜਿੱਥੇ ਉਹਨਾਂ ਨੂੰ ਲੱਗਦਾ ਸਾਨੂੰ ਕੋਈ ਰੋਕੇ ਟੋਕੇ ਨਾ, ਸਾਨੂੰ ਕੋਈ ਜ਼ਿਆਦਾ ਸਮਝਾਵੇ ਨਾ, ਅਸੀਂ ਜਾ ਕੇ ਮਸਤੀਆਂ ਕਰੀਏ। ਫਿਰ ਬੜੇ ਇੰਸਟੀਟਿਊਸ਼ਨ ਆ ਜਿਹੜੇ ਬੱਚਿਆਂ ਨੂੰ ਇਹ ਕਹਿੰਦੇ ਆ ਮਾਂ-ਬਾਪ ਨੂੰ, ਬੱਚਾ ਨਾ ਵੀ ਆਵੇ ਜੀ ਅਸੀਂ ਸਰਟੀਫਿਕੇਟ ਦੇ ਦਾਂਗੇ। ਡੰਮੀ ਐਡਮਿਸ਼ਨ ਬਹੁਤ ਆ, ਇਹ ਬੀਐਡ ਦੇ ਵਿੱਚ ਵੀ ਆ, IT ਦੇ ਵਿੱਚ ਵੀ ਆ, ਹੋਰ ਵੀ ਥਾਂ ਹੈ। ਜਿਹੜਾ ਬੱਚਾ ਸਾਲ 2 ਸਾਲ ਕਾਲਜ 'ਚ ਵੜਿਆ ਹੀ ਨਹੀਂ ਕਦੇ, ਉਹ ਡਿਗਰੀ ਲੈ ਆਇਆ ਹੈ, ਉਹਨੂੰ ਆਏਗਾ ਕੁਝ ਨਹੀਂ, ਕਿਉਂਕਿ ਅੱਗੇ ਜਾ ਕੇ ਬੱਚੇ ਦੀ ਇੰਟਰਵਿਊ ਡਿਗਰੀ ਨਾਲ ਨਹੀਂ ਹੋਣੀ, ਬੱਚੇ ਦੀ ਸਕਿੱਲ ਨਾਲ ਹੋਣੀ ਆ।
ਅੱਛਾ ਵਰਮਾ ਸਾਹਿਬ, ਤੁਹਾਡੇ ਸਮਝਾਉਣ ਦਾ ਕੀ ਬੱਚਿਆਂ ਤੇ ਅਸਰ ਹੁੰਦਾ ਹੈ ਜਾਂ ਆਪਾਂ ਸਿਰਫ ਆਪ ਹੀ ਕੁੰਡਾ ਖੜਕਾਈ ਜਾਂਦੇ ਹਾਂ, ਚਲੋ ਇਸੀ ਉਮੀਦ ਨਾਲ ਵੀ ਕਦੇ ਨਾ ਕਦੇ ਤਾਂ ਖੁੱਲੇਗਾ? ਕੀ ਤੁਸੀਂ ਰੋਜ਼ ਕਲਾਸ ਵਿੱਚ ਜਾਂਦੇ ਹੋ, ਰਾਮ ਸ਼ਰਨ ਜੀ ਤੁਹਾਡੇ ਨਾਲ ਜਾਂਦੇ ਨੇ, ਬੱਚਿਆਂ ਨੂੰ ਮੋਟੀਵੇਟ ਕਰਦੇ ਹੋ, ਉਹਦਾ ਕੋਈ ਅਸਰ ਵੀ ਹੁੰਦਾ ਜਾਂ ਕਿੰਨਾ ਕੁ ਅਸਰ ਹੁੰਦਾ ਹੈ?
ਹੁੰਦਾ ਜੀ, ਬਹੁਤ ਅੱਛਾ ਹੁੰਦਾ ਹੈ। ਹੁੰਦਾ ਅਸਰ ਇਹ ਹੁੰਦਾ ਸਰ ਵੀ ਜਿਹੜਾ ਬੱਚਾ ਅੱਜ ਕੁਝ ਕੰਮ ਕਰ ਰਿਹਾ, ਚੰਗਾ ਜਾਂ ਮਾੜਾ, ਉਹਨੂੰ ਉਹਦਾ ਰਿਜ਼ਲਟ ਨਹੀਂ ਪਤਾ। ਜਦੋਂ ਤੱਕ ਬੱਚੇ ਨੂੰ ਰਿਜ਼ਲਟ ਨਹੀਂ ਪਤਾ, ਉਹ ਮਸਤੀ ਕਰਦਾ ਹੈ। ਅਸੀਂ ਬੱਚਿਆਂ ਨੂੰ ਅਕਸਰ ਕਹਿੰਦੇ ਹਾਂ, ਇੱਕ ਬੜਾ ਅੱਛਾ ਸ਼ੇਰ ਹੈ, ਨਿਯਮ ਕਾਨੂੰਨ ਅਸੂਲ ਜੇ ਮੰਨੋਗੇ, ਪੜੋਗੇ ਲਿਖੋਗੇ, ਬਣੋਗੇ ਵਿਦਵਾਨ, ਮਿਲਾਂਗੇ ਬਾਰ-ਬਾਰ। ਨਿਯਮ ਕਾਨੂੰਨ ਅਸੂਲ ਜੇ ਤੋੜਾਂਗੇ, ਹੋਵਾਂਗੇ ਬਰਬਾਦ, ਪਹੁੰਚਾਂਗੇ ਜੇਲ੍ਹ, ਹਸਪਤਾਲ ਜਾਂ ਹਰਿਦੁਆਰ। ਤੋ ਜਿਹੜੇ ਟ੍ਰੈਫਿਕ ਦੇ ਨਿਯਮ ਆ, ਰਾਮ ਸ਼ਰਨ ਜੀ ਬਹੁਤ ਅੱਛਾ ਸਮਝਾਉਂਦੇ ਆ, ਬੱਚਿਆਂ ਨੂੰ ਨਸ਼ਿਆਂ ਬਾਰੇ ਬਹੁਤ ਅੱਛਾ ਗਾਈਡ ਕਰਦੇ ਆ, ਸਾਈਬਰ ਕ੍ਰਾਈਮ ਬਾਰੇ ਬਹੁਤ ਅੱਛਾ ਦੱਸਦੇ ਆ, ਕਿਉਂਕਿ ਕਾਫੀ ਦੇਰ ਉੱਥੇ ਵੀ ਰਹੇ ਆ, ਕੋਤਵਾਲੀ ਵੀ ਰਹੇ ਆ, ਇਹਨਾਂ ਕੋਲ ਬੱਚੇ ਆਉਂਦੇ ਆ, ਕ੍ਰਾਈਮ ਕਰ ਦਿੰਦੇ ਆ ਛੋਟਾ ਛੋਟਾ, ਜਿਹਦਾ ਇਹਨਾਂ ਨੇ ਸਮਝਾਤਾ ਬੱਚਾ ਅੱਗੇ ਨੂੰ ਹਟ ਗਿਆ ਤਾਂ ਜ਼ਿੰਦਗੀ ਬਣ ਗਈ, ਨਹੀਂ ਤਾਂ ਬੱਚਾ ਫਿਰ ਜੇਲ੍ਹਾਂ 'ਚ ਸਾਰੀ ਜ਼ਿੰਦਗੀ ਕਟਾਦਾ। ਤੋ ਬੱਚਿਆਂ ਨੂੰ ਅਸੀਂ ਗਾਈਡ ਕਰਦੇ ਆ ਵੀ ਬੱਚੇ ਬਿਮਾਰੀਆਂ ਤੋਂ ਕਿਵੇਂ ਬਚਣਾ ਹੈ। ਕੱਲ ਵੀ ਇੱਕ ਸਕੂਲ 'ਚ ਸਾਡਾ ਲੈਕਚਰ ਸੀਗਾ ਤੇ ਬੱਚਿਆਂ ਨੂੰ ਦੱਸਿਆ, ਯਾਰ ਫਾਸਟ ਫੂਡ ਖਾਂਦੇ ਹੋ? ਹਾਂਜੀ। ਜੰਕ ਫੂਡ ਖਾਂਦੇ ਹੋ, ਕੋਲਡ ਡਰਿੰਕ ਪੀਂਦੇ ਹੋ, ਵੀ ਇਹਦਾ ਫਾਇਦਾ ਕੀ ਹੈ, ਨੁਕਸਾਨ ਕੀ ਹੈ, ਇਹ ਨਹੀਂ ਪਤਾ। ਮਾਂ-ਬਾਪ ਵੀ ਲੈ ਕੇ ਦੇਈ ਜਾਂਦੇ ਆ, ਪਰ ਅਸੀਂ ਇਹ ਦੱਸਿਆ ਬੱਚਿਆਂ ਨੂੰ ਵੀ ਆਹ ਖਾਣ ਦੇ ਨਾਲ ਤੁਹਾਨੂੰ ਆਹ ਬਿਮਾਰੀਆਂ ਹੋ ਸਕਦੀਆਂ ਹਨ। ਆਪਾਂ ਡਾਕਟਰ ਜਗਵੀਰ ਦਾ ਇੰਟਰਵਿਊ ਕੀਤਾ ਹੈ। ਡਾਕਟਰ ਜਗਵੀਰ ਦੇ ਨਾਲ ਮੈਂ ਬੜੇ ਸਕੂਲਾਂ, ਕਾਲਜਾਂ 'ਚ, ਯੂਨੀਵਰਸਿਟੀਆਂ ਤੱਕ ਅਸੀਂ ਲੈਕਚਰ ਕਰਵਾਏ ਆ ਤੇ ਸਾਡੇ ਵੀ ਕੰਨ ਖੜੇ ਹੋ ਜਾਂਦੇ ਸੀ, ਯਾਰ ਕੈਂਸਰ ਹੋ ਗਿਆ। ਡਾਕਟਰ ਜਗਵੀਰ ਕੋਲ ਇੱਕ ਪ੍ਰਿੰਸੀਪਲ ਆਏ ਸੀ ਸਰ, ਬ੍ਰੈਸਟ ਕੈਂਸਰ ਸੀ ਉਹਨਾਂ ਨੂੰ, ਫਾਸਟ ਫੂਡ, ਜੰਕ ਫੂਡ ਵਗੈਰਾ ਬਹੁਤ ਖਾਂਦੇ ਸੀਗੇ। ਬ੍ਰੈਸਟ ਕੈਂਸਰ ਸੀ ਸਰ, ਇੱਕ ਛਾਤੀ ਛੋਟੀ, ਇੱਕ ਐਡੀ ਬੜੀ, ਜਿੰਨਾ ਪਪੀਤਾ ਹੁੰਦਾ ਤੁਹਾਡਾ ਪਪੀਤਾ ਬੜਾ ਜਾਂ ਤਰਬੂਜ ਹੁੰਦਾ ਹੈ। ਡਾਕਟਰ ਸਾਹਿਬ ਨੇ ਦੱਸਿਆ, ਕਹਿੰਦੇ ਵਰਮਾ ਜੀ, ਉਹਦੇ ਜਦੋਂ ਅਸੀਂ ਸ਼ੁਰੂ ਕੀਤਾ ਤਾਂ ਕੀੜੇ ਹੀ ਕੀੜੇ ਪਏ ਹੋਏ ਸੀਗੇ। ਤੋ ਇਹ ਕੀੜੇ ਕੂੜੇ ਜਿਹੜੇ ਆ, ਫਾਸਟ ਫੂਡ, ਜੰਕ ਫੂਡ 'ਚ ਆ। ਤੋ ਅਸੀਂ ਬੱਚਿਆਂ ਨੂੰ ਇਹ ਗਾਈਡ ਕਰਦੇ ਹਾਂ, ਬੇਟਾ, ਅੱਛੀ ਸਿਹਤ ਦੇ ਵਿੱਚ ਕਿਆ ਹੈ, ਤੁਹਾਡੀ ਸੇਫਟੀ ਦੇ ਵਿੱਚ ਕਿਆ ਧਿਆਨ ਰੱਖਣਾ ਹੈ, ਮਾਂ-ਬਾਪ ਦੀ, ਟੀਚਰ ਦੀ ਰਿਸਪੈਕਟ ਕਰਨ ਦਾ ਕਿਆ ਫਾਇਦਾ ਹੈ। ਤੋ ਜੇ ਇਹ ਕੁਝ ਗੱਲਾਂ ਬੱਚਿਆਂ ਨੂੰ ਪਤਾ ਲੱਗਦੀਆਂ ਰਹਿਣ ਤਾਂ ਬੱਚਿਆਂ ਦਾ ਫਿਊਚਰ ਅੱਛਾ ਹੋਏਗਾ। ਤੇ ਇੱਕ ਗੱਲ ਅਸੀਂ ਹੋਰ ਵੀ ਕਵਾਂਗੇ ਸਰ, ਵੀ ਜਿੰਨਾ ਬੱਚਿਆਂ ਨੂੰ ਫ੍ਰੀ ਦਾ ਮਿਲਦਾ, ਉਹ ਨੁਕਸਾਨ ਕਰਦਾ ਹੈ। ਅਸੀਂ ਲੋਕੀ ਮੰਗ ਕੇ ਲੈਂਦੇ ਸੀਗੇ, ਜੇ 100 ਮੰਗਿਆ ਤਾਂ 10 ਮਿਲਦੇ ਸੀ, ਉਹ 10 ਨੂੰ ਸਾਂਭ ਕੇ ਰੱਖਦੇ ਸੀ। ਅੱਜ ਬੱਚਾ 100 ਮੰਗਦਾ, 1000 ਮਿਲਦਾ ਹੈ, ਫਿਰ ਉਹ ਉਲਟੇ ਪਾਸੇ ਹੀ ਖਰਚਦਾ ਹੈ ਸਰ। ਤਾਂ ਅਸੀਂ ਤਾਂ ਇਹ ਕਵਾਂਗੇ, ਫ੍ਰੀ ਨਾ ਦੇਵੋ, ਮਿਹਨਤ ਕਰਾ ਕੇ ਦੇਵੋ ਜਾਂ ਬੱਚੇ ਦੀ ਡਿਮਾਂਡ ਦੇ ਅਨੁਸਾਰ ਦੇਵੋ।
ਸੋ ਵਰਮਾ ਸਾਹਿਬ, ਹਮੇਸ਼ਾ ਤੁਸੀਂ ਜਦੋਂ ਵੀ ਕੋਈ ਗੱਲਬਾਤ ਕਰਦੇ ਹੋ, ਉਹ ਬਿਹਤਰੀ ਵਾਸਤੇ ਕਰਦੇ ਹੋ, ਲੇਕਿਨ ਇਹ ਮੁਕੱਦਰ ਵਾਲੇ ਲੋਕ ਨੇ ਜੋ ਤੁਹਾਡੀਆਂ ਗੱਲਾਂ ਬਾਤਾਂ ਨੂੰ ਸੀਰੀਅਸਲੀ ਲੈਂਦੇ ਨੇ, ਉਹ ਆਪਣੀ ਜ਼ਿੰਦਗੀ 'ਚ ਢਾਲਦੇ ਨੇ। ਮੈਂ ਕਹਿੰਦਾ ਉਹਨਾਂ ਦੀ ਬੁਰੀ ਕਿਸਮਤ ਹੈ ਜੋ ਤੁਹਾਨੂੰ ਨਜ਼ਰਅੰਦਾਜ਼ ਕਰਦੇ ਨੇ, ਔਰ ਤੁਹਾਡੇ 'ਚ ਮਾਲਕ ਨੇ ਬੜੇ ਗੁਣ ਪੈਦਾ ਕੀਤੇ ਨੇ। ਔਰ ਨਾਲ ਹੀ ਰਾਮ ਸ਼ਰਨ ਜੀ ਬੈਠੇ ਨੇ, ਉਹਨਾਂ ਦੇ ਨਾਲ ਆਪਾਂ ਅਗਲੇ ਐਪੀਸੋਡ ਦੇ ਵਿੱਚ ਗੱਲ ਕਰਾਂਗੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।
Thank you.
ਸੋ ਦੋਸਤੋ, POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ।